ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜੀਵਨ ਇਤਿਹਾਸ। ਆਪਣੀ ਕੁਟੀਆ ਵਿੱਚ ਅੰਦਰ ਪਹੁੰਚ ਕੇ ਸਵਾਮੀ ਰਾਮਦਾਸ ਜਦ ਆਪਣੇ ਆਸਣ ਉੱਪਰ ਬੈਠਾ ਤਾਂ ਪਲ ਭਰ ਲਈ ਅੱਖਾਂ ਆਪ ਮੁਹਾਰੇ ਬੰਦ ਹੋ ਗਈਆਂ। ਮਾਧੋ ਦਾਸ ਦਰਿਆ ਵਿੱਚ ਹੀ ਖੜ੍ਹਾ ਰਿਹਾ। ਅਗਲੇ ਹੀ ਪਲ ਸਵਾਮੀ ਨੇ ਅੱਖਾਂ ਖੋਲ੍ਹ ਕੇ ਆਵਾਜ਼ ਦਿੱਤੀ, ਮਾਧੋ ਦਾਸ। ਆਗਿਆ ਸਵਾਮੀ ਜੀ। ਅਗਾਂਹ ਵਧ ਕੇ ਕਹਿੰਦਿਆਂ ਮਾਧੋ ਦਾਸ ਨੇ ਹੱਥ ਜੋੜ ਲਏ। ਸਵਾਮੀ ਜੀ ਨੇ ਉਸ ਨੂੰ ਬੈਠਣ ਦਾ ਇਸ਼ਾਰਾ ਕੀਤਾ। ਮਾਧੋ ਦਾਸ ਉਸ ਦੇ ਚਰਨਾਂ ਦੇ ਲਾਗੇ ਹੋ ਕੇ ਬੈਠ ਗਿਆ। गौर से सुन, हमें तेरे अंदर दूसरे बैरागियों से एक अलग सी अग्नि नजर आती है। मुझे ये बता, तू इतना उदास काहे रहता है? ਸਵਾਮੀ ਜੀ, ਮੈਂ ਸੋਚਦਾ ਇਹ ਜੀਵਨ ਵਿਅਰਥ ਗਵਾ ਰਿਹਾ ਹਾਂ। ਮੇਰੀ ਜਵਾਨੀ, ਮੇਰਾ ਜੋਸ਼, ਮੇਰੇ ਅੰਦਰ ਬਲਦੀ ਅਗਨੀ ਸਭ ਵਿਅਰਥ ਨੇ। ਮੈਂ ਐਸੇ ਜੀਣ ਦਾ ਅੰਤ ਕਰਨ ਬਾਰੇ ਸੋਚਦਾ ਰਹਿੰਦਾ ਹਾਂ। ਆਪ ਬਤਾ ਰਹੇ ਸੀ ਹਰ ਪਾਸੇ ਹਾਕਮ ਜ਼ੁਲਮ ਕਰ ਰਹੇ ਨੇ, ਅਸੀਂ ਕੁਝ ਵੀ ਨਹੀਂ ਕਰ ਰਹੇ। सही है माधो, हुकूमत लोगों पर जुल्म कर रही है। गरीबों और कमज़ोर लोगों का जीना दुश्वार है। मुगल बादशाह ने अपनी सल्तनत इतनी मजबूत कर ली है, अब छोटी मोटी बगावत इनका कुछ नहीं बिगाड़ सकती। इनके विरुद्ध हथियारों से कोई जंग छेड़ी जाए। मरहट्टे इधर लगे हैं, राजपूत दक्षिण में मुगलों को टक्कर दे रहे हैं, उत्तर दिशा में पंजाब और शिवालिक पहाड़ियों में सिख भी मुगलों से काबू नहीं आए, पर अभी तक मुगलों का कोई बड़ा नुकसान नहीं हुआ है। ਇਹਨਾਂ ਪਰ ਭਾਰੀ ਚੋਟ ਕਰਨੀ होगी, तभी यह जालम सांड काबू आ सकेगा। ਐਸੇ ਤਾਂ ਇਹਨਾਂ ਸਾਥ ਕੋਈ ਹੀ ਲੜ ਨਹੀਂ ਸਕੇਗਾ ਸਵਾਮੀ ਜੀ। ਮਾਧੋ ਦਾਸ ਦੇ ਬੋਲਾਂ ਵਿੱਚ ਦੁੱਖ ਝਲਕ ਰਿਹਾ ਸੀ। ऐसी बात नहीं है माधो, इनके साथ युद्ध करने का समय अभी नहीं है। ਸਵਾਮੀ ਜੀ, ਨਦੀ ਪਾਰ ਤਾਂ ਆਪ ਆਖ ਰਹੇ ਸੀ, ਉਹ ਸਮਾਂ ਆ ਗਿਆ ਹੈ। सही है बच्चा, मुगलों विरुद्ध संघर्ष की तैयारी करने का समय आ गया है। एक बात याद रखना, संसार की कोई भी शक्ति, सत्ता, सल्तनत, राज सदैवी नहीं होता। सूरज की ढलती परछाई की तरह ये भी बढ़ती और घटती रहती है। इस सल्तनत को भी अंदर से कीड़ा खाने लगा है। ये गृह युद्ध में फंसेंगे, कमजोर पड़ेंगे। हम उस घड़ी का इंतजार करेंगे और ਸਮਾਂ आने पर अचानक हमला करेंगे। हम बैरागियों को युद्ध अभ्यास इसलिए करवाना चाहते हैं, अगर हम हमला करने के योग नहीं भी हुए तो अपनी रक्षा योग तो हो ही जाएंगे। ਸਵਾਮੀ ਜੀ, ਸੱਚ ਕਹਿੰਦਾ ਹਾਂ, ਮੇਰੀ ਇੱਛਾ ਰਣ ਭੂਮੀ ਵਿੱਚ ਲੜਨ ਦੀ ਹੈ। ਮਰ ਜਾਵਾਂ ਜਾਂ ਵੈਰੀ ਨੂੰ ਮਾਰ ਆਵਾਂ, ਇਸ ਨਾਲ ਮੈਨੂੰ ਕੋਈ ਫਰਕ ਨਹੀਂ ਪੈਣਾ। ਆਤਮਾ ਪਰਮਾਤਮਾ ਦੇ ਕਾਰਜਾਂ ਵਿੱਚ ਮੇਰਾ ਮਨ ਨਹੀਂ ਭਿੱਜ ਰਿਹਾ। ਆਪ ਨੂੰ ਸੱਚਮੁੱਚ ਦੱਸ ਕੇ ਮੇਰੇ ਮਨ ਉੱਪਰੋਂ ਭਾਰੀ ਬੋਝ ਲੱਥ ਗਿਆ ਹੈ।
मैं तेरे मन की दशा समझता हूँ माधोदास, इसलिए कहा था तेरे में अलग सी अग्नि देखता हूँ। तेरे मस्तक रेखा में और बड़ा कुछ है। ਸਵਾਮੀ ਜੀ, ਗੁਰੂ ਜਾਨਕੀ ਪ੍ਰਸਾਦ ਨੇ ਮਿੱਝੋਂ ਬਹਾਦਰਾਂ ਸੂਰਬੀਰਾਂ ਦੀਆਂ ਗਾਥਾਵਾਂ ਸੁਣਾਈਆਂ ਨੇ। ਆਪ ਨੇ ਵੀ ਮਰਾਠਾ ਸ਼ਿਵਾਜੀ ਬਾਰੇ ਦੱਸਿਆ ਹੈ। ਮਨ ਵਿੱਚ ਮੈਂ ਵੀ ਉਹਨਾਂ ਯੋਧਿਆਂ ਵਾਂਗ ਲੜਾਂ, ਲੋਕ ਮੇਰੀਆਂ ਵੀ ਕਥਾਵਾਂ ਆਪਣੇ ਬੱਚਿਆਂ ਨੂੰ ਸੁਣਾਉਣ। ਮਾਧੋਦਾਸ, ਇਹ ਸਮਾਂ ਵੀ ਆਵੇਗਾ ਪੁੱਤਰ, और अभी सब्र संतोख की ज़रूरत है। अभी इन गेरुआ वस्त्र में ही सैनिक बनने का अभ्यास जरूरी है। हमने मराठा सेना के एक कुशल योद्धे का प्रबंध किया है। कल से वह तुमको सबको जंगी दाव सिखलाएगा। ਸਵਾਮੀ ਜੀ, ਇਹ ਸੱਚ ਹੈ? ਮਾਧੋਦਾਸ ਦਾ ਚਿਹਰਾ ਖਿੜ ਗਿਆ। ਹਾਂ, ਇਸ ਘੜੀ ਮੇਂ ਤੋ ਯਹੀ ਸੱਚ ਹੈ। ਸਵਾਮੀ ਦੇ ਚਿਹਰੇ ਉੱਪਰ ਵੀ ਮੁਸਕਰਾਹਟ ਤੈਰਨ ਲੱਗੀ। ਸੁਣ, ਉਸਨੇ ਮਾਧੋਦਾਸ ਨੂੰ ਹੋਰ ਨੇੜੇ ਹੋਣ ਦਾ ਇਸ਼ਾਰਾ ਕੀਤਾ। ਮਾਧੋਦਾਸ ਬੈਠਾ ਬੈਠਾ ਹੀ ਅਗਾਂਹ ਸਰਕ ਆਇਆ। कल अपने मठ में मराठा फौज का एक बहादुर सिपाही मोरोपंत पेशवा आएगा। मोरोपंत पेशवा जुल्म करने वाले मुगलों का कट्टर दुश्मन है। छापामार हमलों में उसके मुकाबले का कोई नहीं है। वह बताएगा अगर सैनिक हम हों तो बड़ी सेना से कैसे लड़ा जा सकता है। बहुत मज़ा आएगा स्वामी जी। ਮਾਧੋਦਾਸ ਜੋਸ਼ ਵਿੱਚ ਆ ਗਿਆ। इसलिए रोज के कुछ कामों में तब्दीली करनी पड़ेगी। अभ्यास के लिए ਸਮਾਂ निकालने पड़ेगा। साधुओं को खबर करना, वह बिना मतलब मठ से बाहर ना जाएं। ਜੀ ਸਵਾਮੀ ਜੀ, ਸਭ ਨੂੰ ਖਬਰ ਦਿੰਦਾ ਹਾਂ, ਆਖਦਾ ਚਰਨਾਂ 'ਚ ਨਮਸਕਾਰ ਕਰਕੇ ਮਾਧੋਦਾਸ ਤੇਜ਼ੀ ਨਾਲ ਕੁਟੀਆ ਵਿੱਚੋਂ ਬਾਹਰ ਨਿਕਲ ਗਿਆ। ਮੱਠ ਦੇ ਪਿਛਵਾੜੇ ਲੰਮਾ ਚੌੜਾ ਵਿਹਲਾ ਥਾਂ ਪਿਆ ਸੀ। ਵਿੱਚ ਸੰਘਣੀਆਂ ਝਾੜੀਆਂ ਅਤੇ ਰੁੱਖ ਸਨ। ਕਦੇ-ਕਦੇ ਨੇੜੇ ਦੇ ਭਾਰੇ ਜੰਗਲ ਵਿੱਚੋਂ ਜੰਗਲੀ ਜਾਨਵਰ ਇੱਧਰ ਵੀ ਆ ਨਿਕਲਦੇ ਸਨ। ਇਹਨਾਂ ਦਿਨਾਂ ਵਿੱਚ ਇੱਕ ਮਾਹਰ ਸੈਨਿਕ ਬੈਰਾਗੀਆਂ ਨੂੰ ਬਾਕਾਇਦਾ ਹਰ ਰੋਜ਼ ਘੋੜਸਵਾਰੀ ਅਤੇ ਛਾਪਾਮਾਰ ਜੰਗ ਦਾ ਅਭਿਆਸ ਕਰਵਾਉਣ ਲੱਗਾ। ਆਪਣੇ ਆਪ ਨੂੰ ਬਚਾਉਣ, ਛਹਿ ਜਾਣਾ, ਘਾਤ ਲਾਉਣਾ, ਵਾਰ ਕਰਨਾ, ਅਚਾਨਕ ਬਿਜਲੀ ਦੀ ਗਤੀ ਨਾਲ ਵੈਰੀ ਉੱਪਰ ਟੁੱਟ ਪੈਣਾ, ਇਹ ਅਭਿਆਸ ਨਿਰਵਿਘਨ ਚੱਲਦਾ ਰਿਹਾ। ਮਾਧੋਦਾਸ ਪੂਰੇ ਉਤਸ਼ਾਹ ਤੇ ਜੋਸ਼ ਨਾਲ ਸੈਨਿਕਾਂ ਦੀਆਂ ਗੱਲਾਂ ਸੁਣਦਾ, ਉਸ ਦੀਆਂ ਦੱਸੀਆਂ ਜੁਗਤਾਂ ਦਾ ਇਕੱਲਾ ਹੀ ਅਭਿਆਸ ਕਰਦਾ ਰਹਿੰਦਾ। ਉਸ ਨੇ ਤੀਰ ਘੜ ਲਏ, ਕਮਾਨ ਬਣਾ ਲਈ, ਆਪਣੇ ਸਾਥੀਆਂ ਨੂੰ ਨਕਲੀ ਯੁੱਧ ਲਈ ਵੰਗਾਰਦਾ, ਕੁਸ਼ਤੀਆਂ ਲਈ ਪੱਟਾਂ ਉੱਪਰ ਥਾਪੀਆਂ ਮਾਰਦਾ। ਇਹਨਾਂ ਦਿਨਾਂ ਵਿੱਚ ਮਾਧੋਦਾਸ ਦੀਆਂ ਖੁਸ਼ੀਆਂ ਬੇਅੰਤ ਸਨ। ਇੱਕ ਦਿਨ ਅਚਾਨਕ ਮੱਠ ਵਿੱਚ ਮੋਰੋਪੰਤ ਪੇਸ਼ਵਾ ਆ ਪ੍ਰਗਟ ਹੋਇਆ। ਸਵਾਮੀ ਜੀ ਉਸ ਨੂੰ ਮੱਠ ਦੇ ਪਿਛਵਾੜੇ ਜੰਗੀ ਅਭਿਆਸ ਵਾਲੇ ਅਖਾੜੇ ਵਿੱਚ ਲੈ ਗਿਆ। ਸਾਧੂ ਪੂਰੀ ਲਗਨ ਨਾਲ ਇਸ ਸਮੇਂ ਤਲਵਾਰ ਨਾਲ ਵਾਰ ਕਰਨ ਅਤੇ ਵਾਰ ਰੋਕਣ ਦਾ ਅਭਿਆਸ ਕਰ ਰਹੇ ਸਨ। ਮੋਰੋਪੰਤ ਦਿਲਚਸਪੀ ਨਾਲ ਸਾਧੂਆਂ ਨੂੰ ਵੇਖਣ ਲੱਗਾ। ਖੁੱਲ੍ਹੇ ਗੇਰੂਏ ਚੋਲੇ, ਨੰਗੇ ਪੈਰ, ਨੰਗੇ ਸਿਰ, ਹੱਥਾਂ 'ਚ ਨਾ ਢਾਲ ਨਾ ਸੰਜੋਅ। ਮੋਰੋਪੰਤ ਵੇਖਦਾ ਰਿਹਾ ਤੇ ਹੈਰਾਨ ਹੋ ਗਿਆ, ਜੋ ਸਾਹਮਣੇ ਦੇਖ ਰਿਹਾ ਇਹ ਸੱਚ ਹੈ? ਇਹ ਬੈਰਾਗੀ ਜੋ ਸਮਝਦੇ ਨੇ ਸੰਸਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ, ਇਸ ਤਰ੍ਹਾਂ ਕਮਾਲ ਦਾ ਸੈਨਿਕ ਅਭਿਆਸ ਕਰਨਗੇ। ਇੱਕ ਨੌਜਵਾਨ ਬੈਰਾਗੀ ਦੀ ਫੁਰਤੀ, ਬਾਜ ਵਰਗੀ ਅੱਖ ਅਤੇ ਚੀਤੇ ਵਾਂਗ ਹਮਲਾ ਕਰਨ ਦੀ ਤੇਜ਼ੀ ਚਲਾਕੀ ਵੇਖ ਕੇ ਮੋਰੋਪੰਤ ਬਹੁਤ ਪ੍ਰਭਾਵਿਤ ਹੋਇਆ। ਉਸਨੇ ਸਵਾਮੀ ਰਾਮਦਾਸ ਨੂੰ ਕਿਹਾ, ਸਵਾਮੀ ਜੀ, ਆਪ ਇਹ ਸਾਧੂ ਮੈਨੂੰ ਦਿਓ। ਕੌਣ ਸਾ? ਸਵਾਮੀ ਨੇ ਪੁੱਛਿਆ। ਵਹੀ ਦਾਖੀ ਰੰਗ ਕਾ, ਜੋ ਚਾਰ ਪੰਜ ਸੇ ਵੀ ਕਾਬੂ ਨਹੀਂ ਆ ਰਹਾ। ਅੱਛਾ, ਮਾਧੋਦਾਸ? ਹਾਂ, ਅਗਰ ਇਹ ਮਾਧੋਦਾਸ ਹੈ ਤਾਂ ਇਹੀ। ਸਵਾਮੀ ਜੀ ਪਹਿਲਾਂ ਅਭਿਆਸ ਕਰ ਰਹੇ ਸਾਧੂਆਂ ਨੂੰ ਬੜੇ ਗਰਵ ਨਾਲ ਦੇਖ ਰਿਹਾ ਸੀ, ਪਰ ਹੁਣ ਉਸਦੇ ਚਿਹਰੇ ਦਾ ਰੰਗ ਬਦਲ ਗਿਆ। ਅੰਦਰ ਹੀ ਅੰਦਰ ਉਹ ਮਾਧੋਦਾਸ ਨੂੰ ਪੁੱਤਰਾਂ ਵਾਂਗ ਚਾਹੁਣ ਲੱਗਾ ਸੀ। ਉਸ ਨੂੰ ਪਤਾ ਸੀ ਜੋ ਮਾਧੋਦਾਸ ਮੋਰੋਪੰਤ ਪੇਸ਼ਵਾ ਨਾਲ ਚਲਾ ਗਿਆ ਤਾਂ ਫਿਰ ਮੱਠ ਵਿੱਚ ਵਾਪਸ ਮੁੜਨ ਦੇ ਰਾਹ ਬੰਦ ਹੋ ਜਾਣਗੇ। ਸਵਾਮੀ ਜੀ, ਆਪਨੇ ਕੁਝ ਕਹਾ ਨਹੀਂ? ਸੋਚੀਂ ਪਏ ਰਾਮਦਾਸ ਨੂੰ ਮੋਰੋਪੰਤ ਨੇ ਪੁੱਛਿਆ। ਅਭੀ ਇਸਕੀ ਯੋਗ ਸਿੱਖਿਆ ਪੂਰੀ ਨਹੀਂ ਹੋਈ, ਸਵਾਮੀ ਨੇ ਕਿਹਾ। स्वामी जी, ये साधु योगा अभ्यास के लिए नहीं, जंगी अभ्यास के लिए है। मैं इसकी आंख पहचानता हूँ। ਮੋਰੋਪੰਤ ਗੱਲਾਂ ਕਰਦਾ ਇੱਕ ਪਾਸ ਟੱਕ ਮਾਧੋਦਾਸ ਵੱਲ ਹੀ ਤਾੜਦਾ ਰਿਹਾ। माधोदास से भी पूछना होगा। ਸਵਾਮੀ ਇਸ ਪੇਸ਼ਕਸ਼ ਨੂੰ ਹਾਲ ਦੀ ਬੜੀ ਹਾਲ ਦੀ ਘੜੀ ਟਾਲਣਾ ਚਾਹੁੰਦਾ ਸੀ। स्वामी जी, आप शिवाजी के गुरु हैं। आपका ये शिष्य मुझे सब साधुओं से योग्य लगा है। इस अंदर युद्ध कला सीखने की भूख है। मुझे पता है मोरोपंत, इसकी इच्छा देख कर ही मठ में युद्ध अभ्यास आरंभ करवाया है। मैं इसे अपनी खासा सेना टुकड़ी खासगी पागा में शामिल करना चाहता हूँ, ਮੋਰੋਪੰਤ ਨੇ ਸਵਾਮੀ ਜੀ ਨੂੰ ਜ਼ੋਰ ਦੇ ਕੇ ਕਿਹਾ। ਮੋਰੋਪੰਤ ਪੇਸ਼ਵਾ ਦੀ ਇਹ ਪੇਸ਼ਕਸ਼ ਸਵਾਮੀ ਜੀ ਕੁਝ ਦਿਨ ਟਾਲਦੇ ਰਹੇ, ਪਰ ਆਖਰ ਮੋਰੋਪੰਤ ਨੇ ਸਵਾਮੀ ਜੀ ਨੂੰ ਰਾਜੀ ਕਰ ਲਿਆ। ਮਾਧੋਦਾਸ ਮੱਠ ਛੱਡ ਕੇ ਮੋਰੋਪੰਤ ਪੇਸ਼ਵਾ ਦੀ ਖਾਸਗੀ ਪਾਗਾ ਵਿੱਚ ਜਾ ਸ਼ਾਮਲ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਬਾਬਾ ਬੰਦਾ ਸਿੰਘ ਜੀ ਬਹਾਦਰ ਇਹਨਾਂ ਤੇ ਆਧਾਰਿਤ ਵੀਡੀਓ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।